ਤੇਜ ਰਫਤਾਰ ਮੋਟਰਸਾਈਕਲ ਸਵਾਰਾਂ ਨੂੰ ਰੋਕਣਾ ਪਿਆ ਮਹਿੰਗਾ ਤੇਜ਼ਦਾਰ ਹਥਿਆਰਾਂ ਦੇ ਨਾਲ ਕੀਤਾ ਹਮਲਾ ਕੀਤੀ ਵੱਡ ਧੁਕ ਜੀ ਹਾਂ ਦੱਸ ਦਈਏ ਕਿ ਨਾਬਾਹ ਦੀ ਘਟਨਾ ਸਾਹਮਣੇ ਆ ਰਹੀ ਹੈ ਜਿੱਥੇ ਕੀ ਇੱਕ ਕਲੀ ਚੌਂਕ ਮੋਟਰਸਾਈਕਲ ਤੇ ਤੇਜ਼ ਰਫਤਾਰ ਤੇ ਕੁਝ ਨੌਜਵਾਨ ਲੰਘਦੇ ਨੇ ਤਾਂ ਉਹਨਾਂ ਨੂੰ ਜਦੋਂ ਰੋਕਿਆ ਜਾਂਦਾ ਹੈ ਤਾਂ ਉਹਨਾਂ ਵੱਲੋਂ ਇਸ ਗੱਲ ਦਾ ਗੁੱਸਾ ਮੰਨ ਕੇ ਗੁੱਸਾ ਜ਼ਾਹਿਰ ਕਰਕੇ ਪਰਿਵਾਰ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ ਤੇਜ਼ਦਾਰ ਹਥਿਆਰਾਂ ਦੇ ਨਾਲ ਹਾਲਾਂਕਿ ਹਾਲਾਂਕਿ ਜੋ ਪਰਿਵਾਰ ਹੈ ਇਸ ਸਮੇਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਪੁਲਿਸ ਨੂੰ ਜਦੋਂ ਇਸ ਬਾਬਤ ਇਤਲਾਹ ਮਿਲਦੀ ਹੈ ਤਾਂ ਪੁਲਸ ਹਸਪਤਾਲ ਦੇ ਵਿੱਚ ਬਿਆਨ ਲੈਣ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਫੋਨ ਤੇ ਇਤਲਾਹ ਮਿਲੀ ਸੀ ਕਿ ਨਵੀਂ ਬਸਤੀ ਦੇ ਵਿੱਚ ਤੇਜ਼ ਤਰਫ ਫਿਆਰਾਂ ਦੇ ਨਾਲ ਕੋਈ ਹਮਲਾ ਹੋਇਆ ਹੈ ਤਾਂ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਬਿਆਨ ਲਏ ਜਾ ਰਹੇ ਨੇ ਤੇ ਜੋ ਵੀ ਦੋਸ਼ੀ ਨੇ ਉਹਨਾਂ ਦੇ ਉੱਪਰ ਬਣਦੀ ਹੈ ਜੋ ਕਾਰਵਾਈ ਕੀਤੀ ਜਾਵੇਗੀ ਗੱਲ ਹੋਈ ਆ ਉਹ ਬੱਚੇ ਜਾ ਰਹੇ ਖੜੇ ਸੀਗੇ ਗਲੀ ਚ ਕੁੜੀਆਂ ਖੇਡ ਰਹੀਆਂ ਸੀਗੇ ਸਾਡੇ ਨਾਲ ਉਹਰੇ ਗਵੰਡੀ ਨੇ ਪੂਨਮ ਜਿਹੜਾ ਉਹਨਾਂ ਦਾ ਨਾਮ ਵੀ ਪੂਨਮ ਹੈ ਉਹਨਾਂ ਨੇ ਕਹਿਤਾ ਮੜ ਜਾ ਉੱਧਰ ਹੋ ਕੇ ਚੱਲੋ ਕਿ ਸੜ ਕੁੜੀਆਂ ਬੱਚੇ ਕੁੜੀਆਂ ਖੜੀਆਂ ਨੇ ਬਸ ਐਨੇ ਚ ਉਹ ਖੜ ਗਏ ਗੱਲਬਾਤ ਕੀਤੀ ਉਹਨਾਂ ਦੇ ਲੜਾਈ ਝਗੜਾ ਹੋ ਗਿਆ ਮੋਟਰਸਾਈਕਲ ਉਹਨਾਂ ਨੇ ਆਪਣੇ ਅੰਦਰ ਲਾ ਲਿਆ ਬੱਚੋਏ ਚਲੇ ਗਏ ਵੀ ਇਹਨਾਂ ਨੂੰ ਵੀ ਮਾਰਿਆ ਉਹਨਾਂ ਨੂੰ ਵੀ ਇਹ ਪੁਲਿਸ ਨੂੰ ਦਿਖਾਣ ਚਲੇ ਗਏ ਐਨੇ ਦੇ ਪਿੱਛੇ ਆਏ ਨੇ ਚਾਰ ਬੰਦੇ ਲੈ ਸਾਡਾ ਮੋਟਰਸਾਈਕਲ ਦੇ ਲੋ ਡੰਡੇ ਛੋਟੇ ਕਰਪਾਨ ਸਾਰਾ ਕੁਝ ਲੈ ਕੇ ਆਏ ਨੇ ਅਸੀਂ ਤਾਂ ਰੇਡੀ ਵਧਾਰੇ ਸੀਗੇ ਆਪਣੇ ਕੰਮ ਵਿੱਚੋਂ ਬੱਚੇ ਰੱਖਦੇ ਸੀਗੇ ਉਹਨਾਂ ਦੇਖਿਆ ਨਹੀਂ ਫਰੂਟ ਦਾ ਫਰੂਟ ਦਾ ਉਹ ਰੱਖ ਰਹੇ ਸੀ ਮੈਸਗੇ ਜਦੋਂ ਮੋਟਰਸਾਈਕਲ ਲੈਣ ਉਹ ਚਾਰ ਜਨੇ ਸੀਗੇ ਉਸ ਤੋਂ ਪਹਿਲਾਂ ਜਦੋਂ ਉਹ ਤਿੰਨ ਜਨੇ ਆਏ ਸੀਗੇ ਜਿੰਨੇ ਜਿਹੜੇ ਮੋਟਰਸਾਈਕਲ ਛੱਡ ਕੇ ਚਲੇ ਗਏ ਸੀ ਉਹ ਜਿਹੜੇ ਚਾਰ ਲੋਕ ਇਹ ਚਾਰ ਨੇ ਹੁਣ ਸਾਹਮਣੇ ਆਣਗੇ ਫਿਰ ਤਾਂ ਪਛਾਨ ਲਵਾਂਗੀ ਇੱਕ ਦਿਨ ਤਾਂ ਉਹਦੇ ਵੀ ਸੱਟ ਲੱਗੀ ਸੀ ਆਪਣਾ ਜਦੋਂ ਪਛਾਣ ਕੀਤਾ ਤਾਂ ਉਹਦੇ ਦੀਦੀ ਦੀਦੀ ਕੁੱਟ ਮਾਰ ਕਰੀ ਆ ਮੇਰਾ ਪਤੀਜਾ ਜੀ ਕਾ ਮੇਰਾ ਪਤੀਜਾ ਮੇਰੇ ਜੇ ਠਾਨੀ ਨੇ ਉਹਨਾਂ ਦੇ ਤਾਂ ਟਾਂਕੇ ਵੀ ਲੱਗੇ ਨੇ ਉਹਨਾਂ ਨੇ ਦੇਖਿਆ ਨਹੀਂ ਇੱਟਾਂ ਤੁਸੀਂ ਦੇਖੋ ਸਾਡੇ ਕੈਮਰੇ ਲੱਗੇ ਹੋਏ ਨੇ ਗਲੀ 'ਚ ਤੁਸੀਂ ਕੈਮਰੇ ਦੀ ਰਿਕਾਰਡਿੰਗ ਵੀ ਦੇਖ ਸਕਦੇ ਹੋ ਕਿ ਉਹਨਾਂ ਨੇ ਕਿਵੇਂ ਆ ਕੇ ਇੱਟਾਂ ਵਸਾਈਆਂ ਅਸਲ ਉਸੇ ਡੇਡੀਆਂ ਸੀਗੇ ਉਹਨਾਂ ਨੇ ਬਿਲਕੁਲ ਨਹੀਂ ਦੇਖਿਆ ਬੱਚੇ ਅਸੀਂ ਸਾਡਾ ਪਟੰਦਰ ਬਾੜੇ ਗਲੀ ਦੇ ਕਿਹੜੇ ਕਹਿੰਦਾ ਸਾਡਾ ਮੋਟਰਸਾਈਕਲ ਦੇ ਦੋ ਮੋਟਰਸਾਈਕਲ ਤਾਂ ਅਸੀਂ ਰੱਖੇ ਨਹੀਂ ਜੇ ਸਾਹਮਣੇ ਵਾਲਿਆਂ ਨੇ ਰੱਖਿਆ ਹੋਇਆ ਸੀਗਾ ਮੋਟਰਸਾਈਕਲ ਕਿਹਨੇ ਰੱਖਿਆ ਸਾਹਮਣੇ ਵਾਲੇ ਪਹਿਲਾਂ ਜਦੋਂ ਲੜਾਈ ਹੋਈ ਹੈ ਨਾ ਉਹਨਾਂ ਦੇ ਸਾਹਮਣੇ ਵਾਲਿਆਂ ਨੇ ਮੋਟਰਸਾਈਕਲ ਮੰਦਰ ਖੜਾ ਲਿਆ ਭੱਜ ਗਏ ਸੀਗੇ ਲੜਾਈ ਸਾਹਮਣੇ ਵਾਲਿਆਂ ਨਾਲ ਹੋਈ ਜੇ ਤੁਹਾਡੇ ਨਾਲ ਹੋ ਉਹਨਾਂ ਨਾਲ ਹੋਈ ਸੀ ਸਾਹਮਣੇ ਵਾਲਿਆਂ ਨਾਲ ਹਾਂਜੀ ਤੁਹਾਨੂੰ ਫਿਰ ਕਿਉਂ ਵਿਚਰ ਪਤਾ ਨਹੀਂ ਬਸ ਜੋ ਆਏ ਨੇ ਅਸੀਂ ਬਾਹਰ ਖੜੇ ਸੀਗੇ ਬਸ ਕੁੱਛਣ ਲੱਗ ਕੇ ਸਾਡਾ ਮੋਟਰਸਾਈਕਲ ਦੇ ਦੋ ਅਸੀਂ ਕਹਿੰਦੇ ਸਾਡੇ ਕੋ ਉਹਨੇ ਚੋਣਾ ਲੈ ਡੰਡੇ ਕੱਢ ਲੈ ਕੇ ਪਾਨਾ ਕੱਢ ਲਿਆ। ਛੋਟੇ ਪਰਿਵਾਰ ਤੋਂ ਬਿਨਾ ਹੋਰ ਵੀ ਕਿੰਨਾ ਥੋੜਾ ਹੈ। ਹਾਂਜੀ ਉਹ ਗਲੀ ਚਾਹ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ। ਇਹਨੂੰ ਵੀ ਦੇਖੋ ਉਹਨਾਂ ਨੇ ਦੇਖਿਆ ਨਹੀਂ ਕਿਤੇ ਪੈ ਰਿਹਾ ਨਹੀਂ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ ਇਹ ਦੇਖ ਲੈ। ਟੋਟਲ ਕਿੰਨੇ ਕਿ ਜਗੇ ਸੀਗੇ? ਜਦੋਂ ਮੋਟਰਸਾਈਕਲ ਤੇ ਇਹਨੇ 4 ਜਨੇ ਸੀਗੇ। ਜਿਹੜੇ ਉਸ ਤੋਂ ਪਹਿਲਾਂ ਸੀਗੇ ਉਹ 3 ਸੀਗੇ ਜਦੋਂ ਆਏ ਸੀਗੇ ਜਿਨ੍ਹਾਂ ਨੂੰ ਅਸੀਂ ਕਹਿਆ ਸੀ ਤਾਂ ਵੀ ਬੱਚੇ ਖੇਡ ਰਹੇ ਨੇ ਥੋੜਾ ਹੋਲੀ ਚਲਾ ਲਓ। ਬਿਕੜੀਆਂ ਖੜੀਆਂ। ਉਹ ਚਾਰ ਉਹ ਚਾਰ ਨਹੀਂ ਉਹ ਨਹੀਂ ਉਹ ਹੋਰ ਸੀਗਾ ਉਹ। ਹਾਂਜੀ। ਦੇਵਸ਼ੀਸ਼ਾ ਜੀ। ਕੀ ਗੱਲ ਕਹਿੰਦੇ ਮਾਰੀਆਂ ਨੇ ਇਈ ਬੰਦੇ ਗਲੀ ਚ ਲੰਗਦੇ ਆ ਰਹੇ ਸੀ ਜਵਾਕ ਖੇਡਦੇ ਬੈਸੀ ਈ ਧੀਆਂ ਪੈਣਾ ਜੀ ਉਹ ਮੋਟਰਸਾਈਕਲ ਜਾ ਰਹੀ ਸੀ ਚਾਰਜ ਨਹੀਂ ਸੀ ਪਹਿਲੇ ਸਟਾਰਟਿੰਗ ਚ ਹੀ ਆਉਣ ਸਾਨ ਨੇ ਕਿ ਉਹਨੂੰ ਕਿਹਾ ਸੀ ਵੀ ਹੋਲੀ ਚਲਾ ਵੀਰੇ ਵੀ ਕੁੜੀਆਂ ਖੇਡਦੀ ਵੀ ਆ ਨੇ ਜਵਾਕ 60 ਫੁੱਟ ਵੱਜੂਗੀ ਉਹਨਾਂ ਨੇ ਕਹਿੰਦੇ ਵੀ ਆਹ ਤੈਨੂੰ ਦੱਸਾਂ ਪਤਾ ਅਸੀਂ ਕਿਹਾ ਵੀ ਵੀਰੇ ਲੰਘ ਜਾ ਉਹ ਆ ਕੇ ਲੜ ਪਈ ਆ ਕੇ ਉਹਦਾ ਜਿਹਨਾਂ ਲੜਾਈ ਹੋਈ ਸੀ ਉਹਨਾਂ ਨੇ ਉਹਨਾਂ ਦਾ ਮੋਟਰਸਾਈਕਲ ਖੋਲ ਲਿਆ ਤੇ ਉਹ ਭੱਜ ਗਏ ਸੀ ਉਹਨਾਂ ਨਾਲ ਲੜਾਈ ਕਿਹਦੇ ਨਾਲ ਹੋਈ ਸੀ ਸਾਡੇ ਸਾਹਮਣੇ ਗਵਾਂਡੀ ਸੀ ਉਹਨਾਂ ਨਾਲ ਲੜਾਈ ਸੀ ਨਾ ਉਹਨਾਂ ਨਾਲ ਮੋਹਿਤੀ ਮੋਹਿਤੀ ਤੁਹਾਨੂੰ ਜੋ ਕੁੱਟਿਆ ਅਸੀਂ ਮੈਂ ਤਾਂ ਯਾਬ ਰੇੜੀ ਲੈ ਕੇ ਆ ਰਹੀ ਸੀ ਘਰੀ ਆਪਣੀ ਉਹਨਾਂ ਨੇ ਆ ਕੇ ਰੋਕ ਲਈ ਗੱਲਬਾਤ ਕਰਨ ਲੱਗ ਗਈ ਉਹ ਇਕੱਠੇ ਜਾਣੇ ਸੀ ਅਸੀਂ ਦੋਏ ਨੇ ਬਾਹਰ ਸੀ ਗਈ ਉਹਨੇ ਅਸੀਂ ਗੱਲ ਕਰਦੇ ਸੀ ਇੰਨਾ ਜਿਉਂ ਉਹਨਾਂ ਨੇ ਖਪੜਾ ਕੱਢ ਕੇ ਮਾਰਨਾ ਸ਼ੁਰੂ ਕਰਦੇ ਸਾਡੇ ਫਿਰ ਜਿਵੇਂ ਹੋ ਰੂ ਸੀ ਨਾ ਮੇਰੇ ਭਾਈ ਤਾਂ ਸਿਰ ਪਾੜਤਾ ਸੀ ਮੀ ਮਾਤਾ ਫਿਰ ਪਾੜਤਾ ਮੈਂ ਡੈਡਲ ਸੱਟ ਬੱਜੀ ਅਸੀਂ ਮੰਗ ਕਰਦੇ ਹਾਂ ਕਿ ਕਾਰਵਾਈ ਹੋਵੇ ਤੇ ਇਨਸਾਫ ਮਿਲੇ ਵੀ ਅੱਗੇ ਕਿਸੇ ਨਾਲ ਨਾ ਹੋਈਏ ਤੁਸੀਂ ਕਿਉਂਗਾ ਮੈਂ ਹੀ ਆਪਣੀ ਦੁਕਾਨ ਰੈਂਟ ਤੇ ਲੱਗੀ ਨਾਈ ਦਾ ਕੰਮ ਕਰਦੀ ਹਾਂ। ਉਹਦੇ ਨੂੰ ਪਛਾਣਦੇ ਕੋਈ ਨਹੀਂ ਮੈਨੂੰ ਹੀ ਇੰਨਾ ਯਾਦ ਨਹੀਂ ਹੈਗਾ ਹੀ ਮੇਰਾ ਸਿਰ ਘਾੜਤਾ ਸੀ ਮੈਨੂੰ ਕੋਈ ਇੰਨਾ ਟਿਕਾ ਨਹੀਂ ਤੇ ਆਉਂਦਾ। ਉਹ ਸ਼ਕਲ ਕੋ ਪੁੱਛ ਲਾ ਕਿ ਮੈਨੂੰ ਮੈਂ ਹੀ ਉਹਨਾਂ ਨੂੰ ਇੱਕ ਤਾਂ ਆਪਣੇ ਹੀ ਹੋ ਜਾਂਦੇ ਨੇ ਰੇਲਵੇ ਸਟੇਸ਼ਨ ਕੋਲ ਨਹੀਂ ਦੇਖਿਆ ਹੀ ਇੱਕ ਆਪਣੇ ਫਸਟ ਹਸਪਤਾਲ ਕੋਲ ਅੱਗੇ ਆ ਕੇ ਦੇਖਿਆ ਹੀ। ਪੂਰੀ ਵੀ ਹੈ ਸੀ ਤੁਹਾਨੂੰ ਹਸਪਤਾਲ ਚ ਹਾਂ ਹੀ ਹੋ ਰਾਕੀ ਮੇਰਾ ਮੁਕਤ ਮਾਰ ਕੇ ਸੀ ਉਹਨਾਂ ਨੇ। ਪੂਰੀ ਹਸਪਤਾਲ ਜੀ। ਹਾਂ ਹੀ ਹਸਪਤਾਲ ਦੇ ਬਾਹਰ ਹੀ। ਹਾਂ ਹੀ ਉਹਨਾਂ ਸਪੈਸ਼ਲ ਆ ਕੇ ਪੁੱਛ ਕੇ ਥੱਪੜਾ ਪਾ ਮਾਰ ਕੇ ਚੈਨਲ ਤਿੰਨੇ ਨੇ ਸੀ ਤੁਹਾਨੂੰ ਪੁੱਛਿਆ ਨਹੀਂ ਤੁਸੀਂ ਪੁੱਛਿਆ ਨਹੀਂ ਕਿ ਫੁੱਟਬਾਲ ਰਾਈਟ ਤੋਂ ਤੁਹਾਡੀ ਗਵਾਂਡੀਆਂ ਵਾਲਾ ਸਾਨੂੰ ਨਹੀਂ ਹੁਣ ਕਿਸੇ ਦਾਤ ਮਾਰਨ ਦੀ ਸ਼ੁਰੂ ਕੀਤੀ ਆ ਯਾਰ ਹਸਪਤਾਲ ਦੇ ਬਾਹਰ ਤੁਹਾਡੇ ਤੋਂ ਵੀ ਤਾਂ ਹੋਰ ਕਿਸੇ ਨੂੰ ਮੋੜਦੀ ਨਹੀਂ ਨਹੀਂ ਕੱਲਾ ਮੈਂ ਤੂੰ ਮੈਂ ਅਸਜਟ ਤੋਂ ਆਪਣਾ ਫੋਨ ਆਇਆ ਮਨਸ਼ੀਰ ਥਾਣਾ ਤੁਹਾਡੀ ਦੇ ਵਿੱਚ ਵੀ ਉੱਥੇ ਲੜਾਈ ਹੋ ਰਹੀ ਆ ਜਿਸ ਕਰਕੇ ਉੱਥੇ ਅਣਪਛਾਤੇ ਬੰਦਿਆਂ ਨੇ ਛੱਟਾ ਮਾਰੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਲੇਡੀ ਜੀ ਬਿੰਦੂ ਉਹਨਾਂ ਦਾ ਹਸਬੰਦ ਜਯ ਪ੍ਰਕਾਸ਼ ਤੇ ਉਹਨਾਂ ਦੇ ਦੋ ਬੇਟੇ ਸ਼ੁਭਮ ਤੇ ਵੈਦ ਇਹ ਹਸਪੀਟਲ ਨੂੰ ਐਮਰਜੈਂਸੀ ਐਡਮਿਟ ਹੋਏ ਨੇ ਜੀ ਹਨ ਜੀ ਇੱਥੇ ਅਸੀਂ ਪਹੁੰਚਿਆ ਪੜਤਾਲ ਕਰ ਰਹੇ ਹਾਂ ਜੈਸੀ ਵੀ ਮناسب ਕਾਰਵਾਈ ਹੋਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਲੱਗਿਆ ਪਤਾ ਕੌਣ ਸੀ ਜਿਹੜੇ ਘਟਵਾ ਨਾ ਨਹੀਂ ਜੀ ਹਜੇ ਅਸੀਂ ਇੱਧਰ ਹੈ ਇਹਨਾਂ ਦਾ ਦੇਖ ਰਹੇ ਹਾਂ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਮੰਨਿਆ ਦਾ ਪਤਾ ਲੱਗਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਾਰਨ ਕੀ ਹੋਇਆ ਲੜਾਈ ਝਗੜੇ ਦਾ ਇਹ ਨੰਗੇ ਯਾਰ ਆ ਰਹੇ ਸੀ ਜੀ ਮੁੰਡੇ ਕਹਿੰਦੇ ਪਤਾ ਲੱਗਿਆ ਇਹ ਹੈ ਵੀ ਨੰਗੇ ਯਾਰੇ ਦੀ ਲੇਡੀ ਨੇ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਵੀ ਤੁਸੀਂ ਤੇਜ ਮੋਟਰ ਨਾਲ ਕਿਉਂ ਚੜਾ ਰਹੇ ਹੋ ਬਸ ਇੰਨੀ ਗੱਲ ਦੇ ਉੱਤੇ ਹੀ ਉਹਨ ਇਨ੍ਹਾਂ ਦੇ ਆਪਸ ਵਿੱਚ ਖੇਬੜ ਹੋ ਗਈ ਤੇ ਜਿਨ੍ਹਾਂ ਨਾਲ ਹੋਈਆਂ ਜਿਹੜੀ ਲੇਡੀ ਨੇ ਕਿਹਾ ਸੀ ਉਹਨਾਂ ਦੇ ਗਵਾਨੀਆਂ ਨੇ ਛੱਟਾਂ ਮਾਰੀਆਂ ਨੇ ਨਾਕੀ ਹੋਣਾਂ ਦੀ ਠੀਕ ਹੈ ਬਾਕੀ ਪ੍ਰਕਾਅ ਚੱਲ ਰਹੀ ਹੈ ਜੈਸੀ ਕਾਰਵਾਈ ਅੱਗੇ ਆਉਗੀ ਅਮਲ ਦੇ ਵਿੱਚ ਜਾਂਦੀ ਟੋਟਲ ਕਿੰਨੇ ਜਣੇ ਨੇ ਅਗਰੇਂਦਰ ਯੰਦਰਾ ਇਸ ਟਾਈਮ ਜੀ ਚਾਰ ਜਾਣੀ ਦੀ ਹੈ